ਇੱਕ ਵਾਰ ਸਾਰੀ ਸੰਗਤ ਸੀਸ ਝੁਕਾ ਕੇ ਆਖੋ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਤੁਸੀਂ ਸਿਫਤਾਂ ਸਰਵਣ ਕੀਤੀਆਂ ਸੀ ਸ਼ੁਰੂ ਅੰਦਰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਭਾਗ ਦੀਆਂ। ਉਪਰੰਤ ਆਪਾਂ ਗੱਲ ਕਰ ਰਹੇ ਹਾਂ ਸਿੱਖ ਰਾਜ ਕਿਵੇਂ ਗਿਆ। ਤੇ ਮੈਂ ਸ਼ੁਰੂਆਤ ਅੰਦਰ ਇੱਕ ਬੇਨਤੀ ਕੀਤੀ ਸੀ, ਮੈਂ ਚੈਪਟਰ ਜਿੱਥੋਂ ਤੱਕ ਪਹੁੰਚਾਇਆ ਗਿਆ ਮੈਂ ਉੱਥੋਂ ਤੱਕ ਪਹੁੰਚਾਉਣਾ ਹੈ। ਇਹਦਾ ਕੋਈ ਰਿਜ਼ਲਟ ਨਹੀਂ ਹੈਗਾ ਵੀ ਕਿੱਥੇ ਜਾ ਕੇ ਗੱਲ ਮੁੱਕਣੀ ਆ, ਕਿੱਥੇ ਜਾ ਕੇ ਇਹਦਾ ਕੋਈ ਸਿਰਾ ਲੱਗਣਾ ਹੈ। ਮੈਂ ਆਪਣੇ ਸਮੇਂ 'ਚ ਇਹਨੂੰ ਜਿੱਥੋਂ ਤੱਕ ਲੈ ਸਕਿਆ ਮੈਂ ਲੈ ਜਾਣਾ ਹੈ। ਹਾਂ, ਇਹ ਗੱਲ ਹੈ, ਇੱਕ ਚੈਪਟਰ ਕਲੋਜ਼ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗਾ ਤਾਂ ਜੋ ਅਗਲੀ ਵਾਰ ਕਿਤੇ ਕਹਾਣੀ ਜੋੜਨੀ ਪਵੇ ਤੇ ਆਪਾਂ ਉੱਥੋਂ ਜੋੜ ਸਕੀਏ। ਸਿਆਣੇ ਬੈਠੇ ਹੋ। 27 ਜੂਨ ਸਨ 1839, ਦਿਨ ਵੀਰਵਾਰ, ਪੰਜਾਬ ਦੇ ਕੱਲੇ-ਕੱਲੇ ਘਰ ਦੇ ਵਿੱਚ ਲੋਕਾਂ ਨੇ ਚੁੱਲ੍ਹਿਆਂ 'ਚ ਅੱਗ ਨਾ ਬਾਲੀ। ਲੋਕੀ ਨਿਆਣਿਆਂ ਵਾਂਗੂ ਭੁੱਬਾਂ ਮਾਰ-ਮਾਰ ਕੇ ਰੋਏ, ਕਿਉਂਕਿ ਉਹ ਵਾਪਰ ਚੁੱਕਾ ਸੀ ਜਿਹੜਾ ਕਦੀ ਨਹੀਂ ਸੀ ਵਾਪਰਨਾ ਚਾਹੀਦਾ। ਸਾਰਾ ਪੰਜਾਬ ਵਹੀਰਾਂ ਘੱਤ ਕੇ ਲਾਹੌਰ ਵੱਲ ਨੂੰ ਤੁਰਿਆ, ਆਪਣੇ ਮਹਿਬੂਬ ਬਾਦਸ਼ਾਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਚਿਤਾ ਦੇ ਅਰਥੀ ਦੇ ਆਖਰੀ ਦਰਸ਼ਨ ਕਰਨੇ ਆ। ਬੰਦੇ ਦੀ ਕਮਾਈ ਉਹਦਾ ਸਿਵਿਆਂ ਨੂੰ ਜਾਂਦਾ ਇਕੱਠ ਦੱਸਦਾ ਵਾ ਵੀ ਬੰਦੇ ਨੇ ਕੁਝ ਕਮਾਇਆ ਵਾ। ਬੰਦੇ ਹੀ ਤੇ ਕਮਾਉਣੇ ਹੁੰਦੇ ਆ। ਦੌਲਤ ਤੇ ਛਿੱਤਰ ਦੇ ਜ਼ੋਰ ਨਾਲ ਵੀ ਲੋਕੀ ਕਮਾ ਲੈਂਦੇ ਆ, ਚਿੱਟਾ ਵੀ ਵੇਚੀ ਜਾਂਦੇ ਬਥੇਰਾ, ਉਹ ਤੇ ਬਥੇਰੀ ਕਮਾਈ ਜਾਂਦੀ ਆ। ਦੌਲਤ ਦੀ ਗੱਲ ਨਹੀਂ, ਤੇਰੇ ਮਰਨ ਤੋਂ ਬਾਅਦ ਤੈਨੂੰ ਲੋਕੀ ਕਿੰਨਾ ਚਿਰ ਯਾਦ ਕਰਦੇ ਆ, ਬਸ ਆਹ ਤੇਰੀ ਦੌਲਤ ਆ। ਅੱਜ ਵਾਲੇ ਲੀਡਰ ਆਪਣੇ ਆਪ ਨੂੰ ਤਸ਼ਬੀਹ ਤੇ ਸ਼ੇਰੇ ਪੰਜਾਬ ਨਾਲ ਹੀ ਦਿੰਦੇ ਆ ਨਾ। ਬੜਾ ਜ਼ੋਰ ਲਾ ਲੈਣ, ਮੀਡੀਏ ਦਾ ਜ਼ੋਰ ਆ, ਤੇ ਸਾਲ 2 ਸਾਲ ਅਖਬਾਰਾਂ 'ਚ ਫੋਟੋ ਦੇ ਦੇਣ ਉਹਦੇ ਭੋਗ ਤੱਕ। 5-4 ਸਾਲਾਂ ਨੂੰ ਪੁੱਛ ਲਿਓ ਕੌਣ ਸੀ, ਨਿਆਣੇ ਆਖਣਾ ਸਾਨੂੰ ਨਹੀਂ ਪਤਾ ਕੌਣ ਸੀ। ਪਰ ਜਿੰਨਾ ਚਿਰ ਆਪਾਂ ਬਵਾਂਗੇ, ਮੇਲੇ ਲੱਗਦੇ ਰਹਿਣਗੇ। ਸ਼ੇਰੇ ਪੰਜਾਬ ਕਿਤੇ ਤੁਹਾਡੇ ਨਿਆਣਿਆਂ ਦੇ ਦਿਲਾਂ ਚੋਂ ਨਿਕਲ ਚੱਲਿਆ? ਇਹਨੂੰ ਕਹਿੰਦੇ ਕਮਾਈ। ਕਿੰਨਾ ਲੌਂਗ ਪੀਰੀਅਡ ਤੁਹਾਨੂੰ ਲੋਕ ਚੇਤੇ ਕਰਦੇ ਬਾਅਦ ਚ। ਸਾਰਾ ਦਿਨ ਸ਼ੇਰੇ ਪੰਜਾਬ ਦੀ ਅਰਥੀ ਬਾਹਰ ਟਿਕਾਈ ਗਈ, ਲੱਖਾਂ ਦਾ ਹਜੂਮ ਆਇਆ, ਲੋਕਾਂ ਨੇ ਰੋ ਰੋ ਕੇ ਅੱਖਾਂ ਸੁਜਾ ਲਈਆਂ, ਖਾਧਾ ਕੁਝ ਨਾ, ਪੀਤਾ ਕੁਝ ਨਾ, ਕਿਉਂਕਿ ਸ਼ੇਰੇ ਪੰਜਾਬ ਦਾ ਜਾਣਾ ਗਰੀਬਾਂ ਦੇ ਘਰਾਂ ਦਾ ਸਾਰਾ ਕੁਝ ਹੀ ਮੂਧਾ ਹੋ ਜਾਣ ਦੇ ਬਰਾਬਰ ਸੀ। ਆਖਰਕਾਰ ਸੰਸਕਾਰ ਵਾਸਤੇ ਤੁਰਨ ਲੱਗੇ।
ਇੱਥੇ ਬੇਈਮਾਨ ਧਿਆਨ ਸਿੰਘ ਡੋਗਰੇ ਨੇ ਇੱਕ ਚਾਲ ਚੱਲੀ ਆ। ਉਹਨੇ ਤਲਵਾਰ ਦੇ ਜ਼ੋਰ ਨਾਲ ਡਰਾ ਕੇ ਹਿੰਦੂ ਘਰਾਣੇ ਦੀਆਂ 8 ਨੌਕਰ ਰਾਣੀਆਂ, 8 ਗੋਲੀਆਂ ਉਹ ਸ਼ੇਰੇ ਪੰਜਾਬ ਦੇ ਨਾਲ ਜਿਉਂਦੀਆਂ ਸਤੀ ਹੋਣ ਵਾਸਤੇ ਤਿਆਰ ਕੀਤੀਆਂ ਸੀ ਵੀ ਜੇ ਤੁਸੀਂ ਨਾ ਸੜੀਆਂ ਨਾਲ ਤੇ ਮਗਰ ਤੁਹਾਡਾ ਸਾਰਾ ਟੱਬਰ ਮਾਰ ਦੇਣਾ। ਇਹ ਕਿਉਂ ਕੀਤਾ? ਜਦੋਂ ਕਿ ਸਿੱਖ ਮਰਿਆਦਾ ਵਿੱਚ ਔਰਤ ਦਾ ਸਤੀ ਹੋਣਾ ਲਾਜ਼ਮੀ ਨਹੀਂ, ਸਤੀ ਨਹੀਂ ਹੋ ਸਕਦੀ ਔਰਤ ਸਾਡੀ ਮਰਿਆਦਾ ਦੇ ਵਿੱਚ। ਪਰ ਧਿਆਨ ਸਿੰਘ ਡੋਗਰਾ ਦੁਨੀਆ ਨੂੰ ਇਹ ਦੱਸਣਾ ਚਾਹੁੰਦਾ ਸੀ ਕਿ ਸ਼ੇਰੇ ਪੰਜਾਬ ਦੇ ਰਾਜ ਭਾਗ ਵਿੱਚ ਹਿੰਦੂ ਰਹੁ ਰੀਤਾਂ ਦੇ ਨਾਲ ਬੀਬੀਆਂ ਨਾਲ ਸੜ ਕੇ ਸਵਾਹ ਹੁੰਦੀਆਂ ਸੀ, ਜਦੋਂ ਕਿ ਉਹ ਲੜਕੀਆਂ ਧੱਕੇ ਦੇ ਜ਼ੋਰ ਨਾਲ ਮਨਾਈਆਂ ਗਈਆਂ ਸੀ। ਸ਼ੇਰੇ ਪੰਜਾਬ ਦੀ ਅਰਥੀ ਚੁੱਕੀ ਗਈ, ਮਾਤਮੀ ਵਾਜਾ ਵੱਜਾ, ਸੰਸਕਾਰ ਵਾਲੀ ਜਗ੍ਹਾ ਤੇ ਆਏ, ਚੰਦਨ ਦੀ ਚਿਖਾ ਚਿਣੀ ਗਈ, ਸ਼ੇਰੇ ਪੰਜਾਬ ਦੀ ਅਰਥੀ ਉਸ ਚਿਖਾ ਉੱਤੇ ਰੱਖੀ ਗਈ। ਉਹਦੇ ਘੇਰੇ ਘੇਰੇ ਉਹ ਗੋਲੀਆਂ, ਉਹ ਨੌਕਰ ਰਾਣੀਆਂ ਬੈਠੀਆਂ ਵਾ ਜਿਨ੍ਹਾਂ ਨੇ ਸ਼ੇਰੇ ਪੰਜਾਬ ਦੇ ਨਾਲ ਅੱਜ ਸੜ ਕੇ ਸਵਾਹ ਹੋਣਾ। ਲੱਖਾਂ ਦਾ ਇਕੱਠ ਘੇਰੇ ਘੇਰੇ ਖਲੋਤਾ। ਇੱਕ ਰਾਣੀ ਆ, ਉਹਨੂੰ ਰਾਣੀ ਪਹਾੜਨ ਕਹਿੰਦੇ ਆ। ਉਹ ਸ਼ੇਰੇ ਪੰਜਾਬ ਦੀ ਅਰਥੀ ਦੇ ਵਿੱਚ ਬੈਠੀ ਆ। ਉਹਨੇ ਸ਼ੇਰੇ ਪੰਜਾਬ ਦਾ ਸਿਰ ਚੁੱਕ ਕੇ ਆਪਣੀ ਗੋਦੀ 'ਚ ਰੱਖਿਆ, ਉਹਨੇ ਨਾਲ ਸੜਨਾ ਹੈ। ਜਦੋਂ ਉਹਨੇ ਲੋਕ ਰੋਂਦੇ ਵੇਖੇ, ਉਹਨੇ ਦੂਰ ਖਲੋਤੇ ਧਿਆਨ ਸਿੰਘ ਡੋਗਰੇ ਨੂੰ ਧਿਆਨ ਆਵਾਜ਼ ਮਾਰੀ, ਕਹਿੰਦੀ ਧਿਆਨ ਸਿਆਂ ਇੱਧਰ ਆ। ਧਿਆਨ ਸਿੰਘ ਡੋਗਰਾ ਨੇੜੇ ਆਇਆ। ਰਾਣੀ ਪਹਾੜਨ ਨੇ ਉਹਦਾ ਹੱਥ ਫੜਿਆ ਤੇ ਮਰੇ ਮਹਾਰਾਜਾ ਰਣਜੀਤ ਸਿੰਘ ਦੀ ਛਾਤੀ ਤੇ ਰੱਖ ਕੇ ਆਖਿਆ, ਧਿਆਨ ਸਿਆਂ ਆਪਣੇ ਮਰੇ ਮਾਲਕ ਦੀ ਸਹੁੰ ਖਾ, ਪੰਜਾਬ ਨਾਲ ਧੋਖਾ ਨਹੀਂ ਕਰੇਗਾ ਕਦੀ। ਤੇ ਮੈਂ ਰਾਤੀ ਇਹ ਗੱਲ ਕਹੀ ਸੀ, ਸਹੁੰ ਖਾਣ ਵਾਲੇ ਬੰਦੇ ਦਾ ਭਰੋਸਾ ਨਹੀਂ ਕੀਤਾ ਜਾ ਸਕਦਾ। ਵੇਖੋ, ਸਹੁੰ ਖਾਣੀ ਉਹਨੇ ਜਿਹਨੇ ਕੁੱਤੇ ਕੰਮ ਕਰਨੇ ਆ। ਉਹਦੇ ਲਈ ਗੁਰੂ ਕੋਈ ਮਾਇਨੇ ਨਹੀਂ ਰੱਖਦਾ। ਉਹਨੇ ਪੁੱਤ ਵੀ ਵੇਚਿਆ ਹੁੰਦਾ, ਉਹਨੇ ਧੀ ਵੀ ਵੇਚੀ ਹੁੰਦੀ ਆ, ਉਹਨੇ ਮਾਂ ਦੀ ਸਹੁੰ ਵੀ ਖਾ ਜਾਣੀ, ਉਹਨੇ ਪਿਓ ਦੀ ਸਹੁੰ ਵੀ ਖਾ ਜਾਣੀ ਆ, ਉਹਨੇ ਗੁਰੂ ਦੀ ਸਹੁੰ ਵੀ ਖਾ ਜਾਣੀ ਆ। ਉਹਦੇ ਲਈ ਇਹ ਗੱਲਾਂ ਮੈਟਰ ਨਹੀਂ ਕਰਦੀਆਂ। ਤੇ ਨਾਲੇ ਲੀਡਰ ਬੰਦੇ ਦੀ ਸਹੁੰ ਦਾ ਉਹਦੇ ਆਪਾਂ ਕਦੀ ਨਹੀਂ ਯਕੀਨ ਕਰਦੇ। ਰਾਤੀ ਤੁਹਾਨੂੰ ਉਦਾਹਰਨਾਂ ਦਿੱਤੀਆਂ ਸੀ, ਇੱਥੇ ਤੁਹਾਡੇ ਸਾਬੋ ਕੀ ਤਲਵੰਡੀ ਵੀ ਤੇ ਗੁਟਕਾ ਫੜ ਕੇ ਸਹੁੰ ਖਾ ਹੀ ਗਏ ਸੀ ਨਾ ਅਗਲੇ। ਜਿਨ੍ਹਾਂ ਨੇ ਗੁਰੂ ਥੱਲੇ ਲਾ ਲਿਆ, ਉਹਨਾਂ ਬੰਦਿਆਂ ਨੇ ਮਗਰ ਰੱਖਿਆ ਹੀ ਕੀ? ਅਜੇ ਤੇ ਤੁਹਾਡੇ ਮਨਾਂ 'ਚ ਡਰ ਭਉ ਸਤਕਾਰ ਹੈਗਾ ਏ। ਸਿਆਸੀ ਬੰਦਾ ਵਰਤਦਾ ਹੀ ਆ ਸਿਰਫ। ਮੈਂ ਇੱਕ ਗੱਲ ਸਟੇਜ ਤੇ ਕਹਿਣਾ ਹੁੰਨਾ, ਇਹ ਪੰਜਾਬ ਗੁਰੂਆਂ ਦੀ ਧਰਤੀ ਆ।
ਤੇ ਜਿਨ੍ਹਾਂ ਨੇ ਇਸ ਗੁਰੂ ਨੂੰ ਵਰਤਿਆ, ਉਹਨਾਂ ਦਾ ਰਿਹਾ ਕੱਖ ਨਹੀਂ। ਆਪਾਂ ਜੇ ਪੁਰਾਣੀ ਗੱਲ ਕਰੀਏ, ਜਿਨ੍ਹਾਂ ਦੇ ਰਾਜ ਭਾਗ ਅੰਦਰ ਬੇਅਦਬੀ ਹੋਈ ਹੋਈ, ਉਹਨਾਂ ਦੇ ਰਾਜ ਭਾਗ ਅੰਦਰ ਜੁਡੀਸ਼ਰੀ ਸੀ, ਪ੍ਰਬੰਧ ਸੀ ਤੁਹਾਡਾ, ਤੁਸੀਂ ਸਭ ਕੁਝ ਕਰ ਸਕਦੇ ਸੀ। ਤੁਸੀਂ ਇੱਕ ਸਾਧ ਦੀ ਪੁਸ਼ਤ ਪਨਾਹੀ ਕਰ ਛੱਡੀ। ਜਿਨ੍ਹਾਂ ਦੇ ਰਾਜ ਭਾਗ ਅੰਦਰ ਬੇਅਦਬੀ ਹੋਈ, ਉਹਨਾਂ ਦਾ ਕੱਖ ਨਹੀਂ ਰਿਹਾ। ਦੂਜੇ ਆਏ, ਉਹ ਪਟਿਆਲੇ ਵਾਲੇ ਰਾਜਾ ਸਾਹਿਬ, ਮੈਂ ਤੁਹਾਨੂੰ ਇਨਸਾਫ ਦਊਂਗਾ। ਵਰਤਿਆ ਗੁਰੂ ਨੂੰ, ਗੁਰੂ ਨੂੰ ਵਰਤ ਕੇ ਜਿੱਤ ਗਏ ਬੰਦੇ, ਕੀਤਾ ਕੱਖ ਨਾ, ਰਿਹਾ ਕੱਖ ਨਾ। ਵਾਰੀ ਤੀਜਿਆਂ ਦੀ ਆ। ਜਿਨ੍ਹਾਂ ਵੀ ਗੁਰੂ ਨੂੰ ਵਰਤ ਕੇ ਕੀਤਾ ਕੱਖ ਨਾ, ਸਾਲ ਦੇ ਮਗਰ ਦੋ ਕੀ ਬਚੇ ਆ। ਤੇ ਮੈਂ ਗੁਰੂ ਦੀ ਹਜ਼ੂਰੀ 'ਚ ਢਾਡੀ ਹੋਣ ਦੇ ਨਾਤੇ ਡਰ ਕੇ ਗੱਲ ਕਹਿਣਾ, ਜੇ ਗੁਰੂ ਦੇ ਦਰਬਾਰ ਦਾ ਇਨਸਾਫ ਨਹੀਂ ਹੋਇਆ, ਆਉਣ ਵਾਲੇ ਬੰਦੇ ਪਹਿਲਿਆਂ ਨਾਲੋਂ ਵੀ ਮਾੜੀ ਹਾਲਤ 'ਚ ਵੇਖੋਗੇ ਇਹਨਾਂ ਨੂੰ ਤੁਸੀਂ। ਇਹ ਸੱਚਾਈ ਆ। ਗੁਰੂ ਨੂੰ ਵਰਤਣਾ ਆਪਣੇ ਫਾਇਦੇ ਵਾਸਤੇ, ਗੁਰੂ ਸਹਾਈ ਹੁੰਦਾ ਏ ਸੇਵਾਦਾਰਾਂ ਵਾਸਤੇ। ਧਿਆਨ ਸਿੰਘ ਡੋਗਰੇ ਦਾ ਹੱਥ ਫੜ ਕੇ ਰਾਣੀ ਪਹਾੜਨ ਕਹਿੰਦੀ, ਸਹੁੰ ਖਾ। ਉਹਨੇ ਸਹੁੰ ਖਾ ਕੇ ਆਖਿਆ, ਮੈਂ ਸ਼ੇਰੇ ਪੰਜਾਬ ਦੀ ਸਹੁੰ ਖਾਨਾ, ਮੈਂ ਪੰਜਾਬ ਦਾ ਸਕਾ ਬਣ ਕੇ ਰਹੂੰਗਾ। ਹੁਣ ਉਹ ਸਕਾ ਪਤਾ ਕਿੰਨਾ ਕੁ ਸੀ? ਸ਼ੇਰੇ ਪੰਜਾਬ ਦੇ ਪੁੱਤ ਉਹਨੇ ਮਾਰੇ, ਪੋਤਰੇ ਉਹਨੇ ਮਾਰੇ, ਕੱਲਾ ਕੱਲਾ ਜੀ ਉਹਨੇ ਕੋਹ ਕੋਹ ਕੇ ਮਾਰਨਾ ਅੱਗੇ ਜਾ ਕੇ। ਸ਼ੇਰੇ ਪੰਜਾਬ ਦੀ ਚਿਖਾ ਦੇ ਕੋਲ ਖਲੋਤੇ ਆ ਸਾਰੇ। ਅਰਦਾਸੀਏ ਸਿੰਘ ਨੇ ਅਰਦਾਸ ਕੀਤੀ, ਚਿਖਾ ਨੂੰ ਅੱਗ ਲੱਗੀ, ਭਾਂਬੜ ਮਚੇ, ਲੋਕਾਂ ਦੀਆਂ ਅੱਖਾਂ 'ਚੋਂ ਪਾਣੀ ਆਇਆ। ਜਿਹੜੀਆਂ ਨਾਲ ਸਤੀ ਹੋਣ ਵਾਸਤੇ ਬੈਠੀਆਂ ਸੀ, ਉਹਨਾਂ ਦੇ ਸਰੀਰ ਵੀ ਸੜਨ ਲੱਗੇ। ਤੇ ਦੂਰ ਖਲੋਤਾ ਧਿਆਨ ਸਿੰਘ ਡੋਗਰਾ ਭੱਜ ਕੇ ਆਇਆ। ਉਹ ਕਹਿੰਦਾ, ਮੈਂ ਸ਼ੇਰੇ ਪੰਜਾਬ ਦੀ ਚਿਖਾ ਵਿੱਚ ਛਾਲ ਮਾਰ ਦੇਣੀ ਆ। ਅੱਗੇ ਖਲੋਤਾ ਸੀ ਉਹਦਾ ਭਰਾ ਗੁਲਾਬ ਸਿੰਘ। ਉਹਨੇ ਬੇਈਮਾਨ ਧਿਆਨ ਸਿੰਘ ਡੋਗਰੇ ਨੂੰ ਜੱਫੀ ਭਰ ਕੇ ਆਖਿਆ, ਵੀਰ ਜੀ, ਜੇ ਤੁਸੀਂ ਸੜ ਗਏ ਤੇ ਪੰਜਾਬ ਦਾ ਭਲਾ ਕੌਣ ਕਰੇਗਾ? ਅਸਲ 'ਚ ਮਤਲਬ ਇਹ ਸੀ ਵੀ ਜੇ ਤੂੰ ਸੜ ਗਿਓ ਤੇ ਪੰਜਾਬ ਦੇ ਰਾਜ ਭਾਗ ਦੀਆਂ ਬੇੜੀਆਂ 'ਚ ਵੱਟੇ ਪਾਉਣੇ ਕਿਹਨੇ ਆ? ਦੂਰ ਖਲੋਤਾ ਧਿਆਨ ਸਿੰਘ ਡੋਗਰਾ ਅੱਖਾਂ 'ਚ ਮੋਟੇ-ਮੋਟੇ ਹੰਝੂ ਲਿਆ ਕੇ ਰੋਂਦਾ ਹੈ। ਇਹਨੂੰ ਕਹਿੰਦੇ ਮਗਰਮੱਛ ਦੇ ਹੰਝੂ। ਕਦੀ ਮਗਰਮੱਛ ਦੇ ਹੰਝੂ ਵੇਖੇ ਤੁਹਾਡੇ ਚੋਂ ਕਿਸੇ ਨੇ? ਮਗਰਮੱਛ ਨਹੀਂ ਰੋਂਦਾ, ਪਰ ਕਹਿੰਦੇ ਸਾਰੇ ਆ, ਆਖੇ ਜੀ ਮਗਰਮੱਛ ਦੇ ਹੰਝੂ। ਮਗਰਮੱਛ ਦੇ ਹੰਝੂ ਹੁੰਦੇ ਕੀ ਆ? ਜਦੋਂ ਮਗਰਮੱਛ ਆਪਣੇ ਸ਼ਿਕਾਰ ਨੂੰ ਸਬੂਤਾ ਲੰਘਾ ਜਾਂਦਾ ਹੈ ਨਾ, ਖਾ ਜਾਂਦਾ ਹੈ, ਫਿਰ ਉਹਦਾ ਢਿੱਡ ਭਰ ਜਾਂਦਾ, ਫਿਰ ਉਹ ਪਾਣੀ ਚੋਂ ਨਿਕਲ ਕੇ ਤੇ ਬਰੇਤੇ ਤੇ ਆ ਜਾਂਦਾ, ਤੇ ਬਰੇਤੇ ਦੇ ਉੱਤੇ ਆ ਕੇ ਬੜੇ ਜ਼ੋਰ ਨਾਲ ਆਪਣੇ ਸਰੀਰ ਨੂੰ ਘੁਮਾਉਂਦਾ ਵਾ। ਉਹ ਇਸ ਕਰਕੇ ਕਿ ਜਿਹੜਾ ਸ਼ਿਕਾਰ ਉਹਨੇ ਖਾਧਾ ਵਾ, ਉਹਦੇ ਟੋਟੇ ਟੋਟੇ ਹੋ ਜਾਣ ਅੰਦਰ।
ਜਦੋਂ ਸ਼ਿਕਾਰ ਦੇ ਟੋਟੇ ਟੋਟੇ ਹੋ ਜਾਂਦੇ, ਉਹ ਜਾਂਦਾ ਥੱਕ। ਤੇ ਜਦੋਂ ਮਗਰਮੱਛ ਥੱਕ ਕੇ ਬਹਿ ਜਾਂਦਾ ਵਾ, ਉਹ ਆਪਣਾ ਮੂੰਹ ਅੱਡ ਲੈਂਦਾ ਵਾ, ਰਿਲੈਕਸ ਹੋ ਜਾਂਦਾ ਵਾ ਵੀ ਜਿਹੜਾ ਸ਼ਿਕਾਰ ਖਾਧਾ ਹੁਣ ਜਾਣਾ ਵਾ। ਫਿਰ ਥੱਕਣ ਕਰਕੇ ਉਹਦੀਆਂ ਅੱਖਾਂ ਚੋਂ ਪਾਣੀ ਨਿਕਲਦਾ ਬੜੇ ਜ਼ੋਰ ਨਾਲ। ਤੇ ਲੋਕੀ ਆਂਦੇ ਮਗਰਮੱਛ ਰੋਂਦਾ। ਮਗਰਮੱਛ ਰੋਂਦਾ ਥੋੜਾ ਵਾ, ਉਹਦੇ ਸ਼ਿਕਾਰ ਖਾਧੇ ਦੀ ਖੁਸ਼ੀ ਮਨਾ ਰਿਹਾ ਹੁੰਦਾ ਏ। ਇਸ ਕਰਕੇ ਬਹੁਤੀ ਦੁਨੀਆ ਦੇ ਹੰਝੂ ਵੀ ਮਗਰਮੱਛ ਦੇ ਹੰਝੂਆਂ ਵਰਗੇ ਹੁੰਦੇ ਆ। ਜਿਹੜਾ ਬਹੁਤੀਆਂ ਬਾਂਗਾਂ ਮਾਰੇ, ਜ਼ਰੂਰੀ ਨਹੀਂ ਵੀ ਦਿਲੋਂ ਹੀ ਮਾਰਨ ਡਿਆ ਹੁੰਦਾ, ਉਹਦਾ ਖੁਸ਼ੀ ਦੀਆਂ ਹੀ ਬਾਂਗਾਂ ਮਾਰਦਾ ਹੋਵੇ। ਜਿਹਨੇ ਰੋਣਾ ਉਹਨੇ ਅੰਦਰ ਵੜ ਕੇ ਵੀ ਰੋ ਲੈਣਾ, ਉਹਨੇ ਚੁੱਪ ਕਰਕੇ ਵੀ ਰੋ ਲੈਣਾ। ਜਦੋਂ ਲਾਟਾਂ ਬਲੀਆਂ, ਸਾਰਾ ਕੁਝ ਹੋ ਰਿਹਾ ਏ, ਤੇ ਦੂਰ ਬੈਠੀ ਆ ਸ਼ੇਰੇ ਪੰਜਾਬ ਦੀ ਪਟਰਾਣੀ ਮਹਾਰਾਣੀ ਜਿੰਦਾਂ। ਮਹਾਰਾਣੀ ਜਿੰਦਾਂ ਸ਼ੇਰੇ ਪੰਜਾਬ ਤੋਂ ਬਹੁਤ ਉਮਰ 'ਚ ਛੋਟੀ ਸੀ ਜਦੋਂ ਵਿਆਹੀ ਗਈ ਸੀ। ਇਹਦਾ ਰਿਸ਼ਤਾ ਇਹਦੇ ਸਕੇ ਭਣਵਈਏ ਨੇ ਕਰਵਾਇਆ ਸੀ। ਤੇ ਜਿੱਦਣ ਮਹਾਰਾਜਾ ਰਣਜੀਤ ਸਿੰਘ ਨੂੰ ਵਿਆਹੁਣ ਆਇਆ ਨਾ ਮਹਾਰਾਣੀ ਜਿੰਦਾਂ ਨੂੰ, ਤੇ ਜਦੋਂ ਇਹਨੇ ਚਿਹਰੇ ਤੋਂ ਸਿਹਰਾ ਪਾਸੇ ਕੀਤਾ, ਕਾਲਾ ਮਹਾਰਾਜਾ ਰਣਜੀਤ ਸਿੰਘ ਦਾ ਰੰਗ, ਕੱਦ ਸਮੱਧਰ, ਇੱਕ ਅੱਖੋਂ ਅੰਨ੍ਹਾ, ਚਿਹਰੇ ਉੱਤੇ ਮਾਤਾ ਦੇ ਦਾਗ। ਤੇ ਸਹੇਲੀਆਂ ਨੇ ਜਾ ਕੇ ਮਹਾਰਾਣੀ ਜਿੰਦਾਂ ਨੂੰ ਦੱਸਿਆ, ਜਿੰਦਾ, ਤੇਰੇ ਘਰਦਿਆਂ ਨੇ ਵੇਖਿਆ ਕੀ ਆ? ਕਮਲੀਏ, ਤੂੰ ਤੇ ਹੱਥ ਲਾਇਆਂ ਮੈਲੀ ਹੋਵੇਂ, ਤੇ ਜਿਹੜਾ ਤੈਨੂੰ ਵਿਆਹੁਣ ਆਇਆ ਹੈ ਤੇ ਭਾਵੇਂ ਪੰਜਾਬ ਦਾ ਮਹਾਰਾਜਾ, ਪਰ ਸੋਹਣਾ ਮਾਸਾ ਨਹੀਂ ਹੈਗਾ, ਭੋਰਾ ਸੋਹਣਾ ਨਹੀਂ ਆ। ਮਹਾਰਾਣੀ ਜਿੰਦਾਂ ਨੇ ਆਪਣੀਆਂ ਸਹੇਲੀਆਂ ਨੂੰ ਆਖਿਆ, ਜੇ ਮੇਰੇ ਬਾਪ ਨੇ, ਮੇਰੀ ਮਾਂ ਨੇ ਉਹਦੇ ਲੜ ਲਾਇਆ ਹੋਊਗਾ ਤੇ ਕੁਝ ਸੋਚ ਕੇ ਹੀ ਲਾਇਆ ਹੋਊਗਾ ਨਾ। ਤੁਸੀਂ ਜਿੰਨੇ ਬੈਠੇ ਹੋ, ਸਾਰੇ ਧੀਆਂ ਵਾਲੇ ਹੋ, ਬਹੁਤੇ ਘਰਾਂ 'ਚ ਧੀਆਂ ਹੈਗੀਆਂ। ਸਾਰਾ ਕੁਝ ਤੁਸੀਂ ਮੁੰਡੇ ਵਾਲਿਆਂ ਨੂੰ ਦਿੰਦੇ ਜੇ, ਹਰ ਗੱਲ ਉਹਨਾਂ ਦੀ ਮੰਨਦੇ ਜੇ। ਮੈਂ ਇੱਕ ਬੇਨਤੀ ਕਰਾਂ, ਇੱਕ ਵਾਰੀ ਬੁਰੇ ਬਣਨ ਨਾਲੋਂ ਚੰਗਾ ਵਾ, ਲਕਾ ਬਹੁਤ ਹੁੰਦਾ, ਕਿਉਂਕਿ ਨਸ਼ੇ ਦਾ ਦੌਰ ਇਦਾਂ ਦਾ ਹੈ। ਜੇ ਅਗਲੇ ਮੂੰਹ ਪਾੜ ਕੇ ਤੁਹਾਡੇ ਕੋਲੋਂ ਗੱਡੀ, ਮੋਟਰਸਾਈਕਲ, ਸ਼ਰਾਬ ਮਹਿੰਗੀ ਮੰਗ ਸਕਦੇ ਆ, ਮਹਿੰਗਾ ਮੀਟ ਮੰਗ ਸਕਦੇ ਆ, ਇੱਕ ਵਾਰੀ ਜ਼ਿੰਦਗੀ 'ਚ ਬੁਰੇ ਬਣ ਜਾਓ ਵੀ ਕਰਾਂਗੇ ਸਾਰਾ ਕੁਝ, ਪਹਿਲਾਂ ਮੁੰਡੇ ਦਾ ਡੋਪ ਟੈਸਟ ਕਰਾਓ ਵੀ ਨਸ਼ਾ ਕਿੰਨਾ ਕੁ ਕਰਦਾ ਵਾ। ਅਸੀਂ ਕੋਠੀਆਂ ਵੇਖ ਵੇਖ ਕੇ ਚਾਂਭਲੀ ਜਾਂਦੇ ਆ ਵੀ ਬੱਲੇ ਬੱਲੇ ਬੜੀ ਕੋਠੀ ਆ, ਗੱਡੀ ਬੜੀ ਵੱਡੀ ਆ, ਕੁੱਤੇ ਕੰਮ ਬਾਰੇ ਸਾਰੇ ਜਾਣਦੇ ਕਰਦਾ ਹੋਵੇ। ਇੱਕ ਚੀਜ਼ ਹੋਰ ਕਵਾਂ, ਕੌੜੀ ਆ, ਝੱਲ ਲਿਓ ਥੋੜਾ ਜਿਹਾ। ਬਹੁਤੇ ਲੋਕਾਂ ਨੇ ਬਾਹਰ ਜਾਣ ਦੇ ਲਾਲਚ ਵਿੱਚ ਆਪਣੀਆਂ 18-18, 20-20 ਸਾਲਾਂ ਦੀਆਂ ਧੀਆਂ 60-60 ਸਾਲਾਂ ਦੇ ਬੁੱਢਿਆਂ ਨਾਲ ਵਿਆਹਤੀਆਂ ਕੈਨੇਡਾ ਅਮਰੀਕਾ ਜਾਣ ਵਾਸਤੇ। ਅਗਲੀ ਜਾਂਦਿਆਂ ਹੀ ਰੰਡੇਪਾ ਹੰਢਾਵੇ, ਸਾਨੂੰ ਕੀ?
ਤੇ ਜੇ ਕਿਸੇ ਨੂੰ ਪੁੱਛ ਲਓ ਨਾ ਵੀ ਕੁੜੀ ਬਾਹਰ ਮੰਗਤੀ ਤੁਸੀਂ, ਬੰਦਾ ਤੇ ਵੱਡੀ ਉਮਰ ਦਾ, ਉਹ ਭਰਾ ਨੂੰ ਵੀ ਲੈ ਜੂਗੀ ਨਾਲ। ਅੱਛਾ, ਪੁੱਤ ਤੁਹਾਡਾ ਨਿਕੰਮਾ ਤੇ ਬਲੀ ਧੀ ਦੀ ਦੇਣ ਲੱਗ ਪਏ ਤੁਸੀਂ। ਅੱਗੇ ਲੋਕਾਂ ਦੇ ਭਰਾ ਕੰਮ ਕਰਦੇ ਸੀ, ਪੁੱਤ ਕੰਮ ਕਰਦੇ ਸੀ, ਤੇ ਲੋਕੀ ਕਹਿੰਦੇ ਸੀ ਪੁੱਤ ਕੰਮ ਚੰਗਾ ਕਰਿਆ ਕਰ, ਔਖੇ ਸੌਖੇ ਟਾਈਮ ਭੈਣ ਦੀ ਬਾਂਹ ਫੜੀ। ਹੁਣ ਪੁੱਤ ਨਿਕੰਮੇ ਹੋ ਗਏ, ਧੀਆਂ ਬਾਹਰ ਤੋਰੀਆਂ, ਇਹ ਇਹਦੇ ਨਾਲ ਜੀ ਸਾਡਾ ਮੁੰਡਾ ਵੀ ਬਾਹਰ ਜਾਊਗਾ। ਡੁੱਬ ਕੇ ਮਰਨ ਵਾਲੀ ਗੱਲ ਹੈ ਸਾਡੇ ਵਾਸਤੇ, ਸ਼ਰਮ ਦਾ ਘਾਟਾ। ਹੁਣ ਤੇ ਬਾਹਰ ਵਾਲਿਆਂ ਨੂੰ ਵੀ ਪਤਾ ਲੱਗ ਗਿਆ ਵੀ ਇਹ ਭੈਣਾਂ ਨਾਲ ਵੀ ਵਿਆਹ ਕਰਾ ਕੇ ਆ ਜਾਂਦੇ। ਵੇਖੋ ਗੱਲਾਂ ਮੇਰੀਆਂ ਸਿੱਧੀਆਂ, ਥੋੜਾ ਜਿਹਾ ਮਾਈਂਡ ਨਾ ਕਰਿਓ। ਬਾਹਰ ਪੱਕੇ ਹੋਣ ਦੇ ਲਾਲਚ ਲੋਕਾਂ ਨੇ ਚਾਚੇ ਦੀਆਂ ਧੀਆਂ ਨਾਲ ਵਿਆਹ ਵੀ ਕਰਾਏ ਆ, ਭੂਆ ਦੀਆਂ ਧੀਆਂ ਨਾਲ ਵਿਆਹ ਕਰਾਏ, ਮਾਮੇ ਦੀਆਂ ਧੀਆਂ ਨਾਲ ਵਿਆਹ ਕਰਾਏ ਆ। ਬੰਦਿਆਂ ਨੇ ਆਪਣੀਆਂ ਸਾਲੀਆਂ ਉੱਥੇ ਖੜਨ ਵਾਸਤੇ ਆਪਣੇ ਸਹੁਰਿਆਂ ਨਾਲ ਹੀ ਵਿਆਹ ਦਿੱਤੀਆਂ, ਆਪਣੇ ਪਿਓ ਨਾਲ ਵਿਆਹ ਕੇ ਉਹੋ ਹੀ ਸਾਂਢੂ ਤੇ ਉਹੋ ਹੀ ਪਿਓ ਬਣਾ ਲਿਆ। ਬਾਹਰ ਚਲੇ ਜਾਓ, ਤੁਹਾਨੂੰ ਇਦਾਂ ਦੇ ਕਈ ਮਿਲ ਜਾਣਗੇ ਉੱਥੇ। ਤੁਸੀਂ ਪੰਜਾਬੀ ਹੋ, ਕਿਹੜਾ ਰਾਹ ਫੜ ਬੈਠੇ ਹੋ? ਧੀਆਂ ਤੁਹਾਡੀ ਇੱਜ਼ਤ ਆ, ਧੀਆਂ ਤੁਹਾਡੇ ਘਰ ਦਾ ਗਹਿਣਾ। ਪਰ ਹਵਾ ਹੀ ਬੜੀ ਚੰਦਰੀ ਜੀ ਵਗੀ ਆ, ਮੂੰਹ ਆਈ ਗੱਲ ਆ, ਮੈਂ ਕਹਿ ਜਾਵਾਂ ਫਿਰ ਢਾਡੀ ਸਿੰਘ ਇੱਕ ਕਵਿਤਾ ਕਹਿਣ ਲੱਗੇ ਆ। ਜਦੋਂ ਅਸੀਂ ਪੁਰਾਣੀਆਂ ਮਾਈਆਂ ਵੱਲ ਵੇਖਦੇ ਆ, ਚਿੱਟੇ ਲੀੜੇ ਸਿਰਾਂ ਦੇ ਉੱਤੇ ਲਏ ਆ, ਬਜ਼ੁਰਗ ਆ ਜਿਹੜੀਆਂ ਮੇਰੀ ਦਾਦੀ ਦੀਆਂ ਉਮਰ ਦੀਆਂ ਨੇ, ਇਹਨਾਂ ਨੇ ਕਦੀ ਘਰਾਂ 'ਚ ਬੰਦਿਆਂ ਜਿੰਨਾ ਕੰਮ ਕੀਤਾ, ਬੰਦਿਆਂ ਜਿੰਨਾ। ਪੰਜ ਪੰਜ ਸੱਤ ਸੱਤ ਨਿਆਣੇ ਵੀ ਸਾਂਭੇ ਆ, ਕੱਚੇ ਘਰ ਆ, ਖੂਹ 'ਚੋਂ ਪਾਣੀ ਲਿਆਉਣਾ ਵਾ, ਘਰ ਵਾਲੇ ਦੇ ਨਾਲ ਜਾ ਕੇ ਪੱਠੇ ਲੈ ਕੇ ਆਉਣੇ ਆ, ਡੰਗਰ ਚਾਰ ਕੇ ਆਉਣੇ ਆ, ਫਿਰ ਜਾ ਕੇ ਬਾਲਣ ਇਕੱਠਾ ਕਰਨਾ ਵਾ, ਫਿਰ ਜਾ ਕੇ ਕਿਤੇ ਅੱਗ ਬਾਲਣੀ ਆ, ਫਿਰ ਕਿਤੇ ਚਾਹ ਮਿਲਣੀ ਆ, ਫਿਰ ਕਿਤੇ ਜਾ ਕੇ ਰੋਟੀ ਮਿਲਣੀ ਆ। ਆ ਪੁਰਾਣੀਆਂ ਮਾਈਆਂ ਜਿੰਨਾ ਕੰਮ ਨਹੀਂ ਕਿਸੇ ਨੇ ਕਰਨਾ। ਹੁਣ ਤੇ ਕੰਮ ਹੀ ਬੜਾ ਸੌਖਾ, ਤੀਲ ਵੀ ਨਹੀਂ ਬਾਲਣੀ ਪੈਂਦੀ ਤੇ ਸਵਿੱਚ ਨੱਪੋ ਤੇ ਅੱਗ ਬਾਹਰ ਆ। ਪੁਰਾਣੀਆਂ ਮਾਈਆਂ ਦੇ ਘਰੋਂ ਸੁੱਖਾ ਜਿੰਦਾ ਜੰਮਿਆ ਵਾ। ਆ ਨੈਟ ਨੇ ਸਾਡਾ ਭੱਠਾ ਇੱਥੋਂ ਤੱਕ ਬਹਾ ਦਿੱਤਾ। ਮੈਨੂੰ ਨਹੀਂ ਲੱਗਦਾ ਅੱਜ ਕੱਲ੍ਹ ਦੀਆਂ ਕੁੜੀਆਂ ਦੀ ਕੁੱਖ ਦੇ ਵਿੱਚੋਂ ਕਦੇ ਸਤਵੰਤ ਸੋ ਬੇਅੰਤ ਸੋ ਜੰਮੂਗਾ। ਇਹਦੇ ਕੋਠਿਆਂ ਤੇ ਚੜ ਚੜ ਕੇ ਨੱਚੀ ਜਾਂਦੀਆਂ, ਨਾਚਾ ਘਰ ਬਣ ਗਿਆ ਪੰਜਾਬ ਰੀਲਾਂ ਬਣਾਉਣ ਦੇ ਚੱਕਰ 'ਚ। ਉਹੋ ਜਿਹੇ ਬੇਸ਼ਰਮ ਘਰ ਵਾਲੇ, ਉਹੋ ਜਿਹੇ ਬੇਸ਼ਰਮ ਭਰਾ ਜਿਹੜੇ ਆਪਣੀ ਘਰ ਵਾਲੀ ਤੇ ਭੈਣ ਦੀ ਵੀਡੀਓ ਬਣਾ ਕੇ ਨੈੱਟ ਤੇ ਪਾਉਂਦੇ ਆ, ਇਹੋ ਜਿਹੇ ਵਿਊ ਮਿਲਦੇ ਆ ਤੇ ਅਕਾਊਂਟ ਵਿੱਚ ਸਿੱਧੇ ਪੈਸੇ ਆਉਂਦੇ ਆ। ਕਮਰਿਆਂ ਚੋਂ ਨਿਕਲੀਆਂ ਕੋਠਿਆਂ ਤੇ ਨੱਚੀਆਂ, ਕੋਠਿਆਂ ਤੋਂ ਨੱਚੀਆਂ ਤੇ ਚੌਂਕਾਂ 'ਚ ਜਾ ਵੜੀਆਂ ਸੀ। ਪੰਜਾਬ ਨਾਚਾ ਘਰ ਬਣਾ ਦਿਆ ਸੀ।
ਅੱਗੇ ਲੋਕੀ ਪੈਸੇ ਖਰਚ ਕੇ ਨਾਚੀ ਦਾ ਨਾਚ ਵੇਂਹਦੇ ਸੀ, ਇਦਾਂ ਹੀ ਹੁੰਦਾ ਹੈ ਨਾ, ਕਿਸੇ ਨੇ ਨਾਚੀ ਦਾ ਨਾਚ ਵੇਖਣਾ ਸ਼ਹਿਰ ਜਾਣਾ ਪੈਣਾ। ਅੱਜ ਨਾਚ ਸ਼ਹਿਰ ਜਾ ਕੇ ਨਾਚੀ ਦਾ ਵੇਖਣ ਦੀ ਲੋੜ ਨਹੀਂ। 250 ਰੁਪਏ ਦਾ ਫੋਨ 'ਚ ਰਿਚਾਰਜ ਕਰੋ ਤੇ ਜਿਹੜੀ ਮਰਜ਼ੀ ਇੰਸਟਾਗ੍ਰਾਮ ਭਰ ਲਓ, ਫੇਸਬੁੱਕ ਭਰ ਲਓ, ਭੱਠਾ ਹੀ ਬੈਠਾ ਪਿਆ ਸਾਡੀਆਂ ਭੈਣਾਂ ਨੌਵਾਂ ਧੀਆਂ ਦਾ। ਪੰਜਾਬ ਨੱਚੀ ਤੁਰਿਆ ਜਾਂਦਾ। ਠੀਕ ਹੈ, ਰੱਬ ਨੇ ਤੁਹਾਨੂੰ ਗੁਣ ਦਿੱਤਾ ਵਾ, ਪੈਸੇ ਕਮਾਓ, ਰੋਟੀ ਪਾਣੀ ਆਉਂਦੀ ਆ ਤੇ ਕਮਾਓ, ਚੰਗੀ ਭਾਸ਼ਾ ਆਉਂਦੀ ਆ ਤਦ ਕਮਾਓ, ਹੋਰ ਕੋਈ ਕੰਮ ਆਉਂਦਾ ਤੇ ਕਰੋ। ਨਾਚੇ ਬਣ ਕੇ ਪੈਸੇ ਕਮਾਉਣ ਲੱਗ ਪਏ। ਆਹ ਪੰਜਾਬ ਆ, ਅਸੀਂ ਤੁਰ ਕਿਹੜੇ ਰਾਹ ਪਏ? ਮੈਂ ਗੱਲ ਉੱਥੇ ਲੈ ਕੇ ਆਵਾਂ, ਅਸੀਂ ਸਾਰੇ ਧੀਆਂ ਦਾ ਸੁੱਖ ਲੱਭਦੇ ਆਂ, ਪਰ ਧੀਆਂ ਦਾ ਸੁੱਖ ਲੱਭਣ ਤੋਂ ਪਹਿਲਾਂ ਥੋੜਾ ਜਿਹਾ ਅਗਲੇ ਦੀ ਪੌਣ ਪਰਖ ਕਰ ਲਿਆ ਕਰੋ। ਮਹਾਰਾਣੀ ਜਿੰਦਾਂ ਵਿਆਹੀ ਤੇ ਮਹਾਰਾਜੇ ਨਾਲ ਸੀ, ਪਰ ਉਮਰ 'ਚ ਮਹਾਰਾਜਾ ਵੱਡਾ ਸੀ। ਅੱਜ ਮਹਾਰਾਜਾ ਮਰ ਗਿਆ ਤੇ ਭਰੀ ਜਵਾਨੀ 'ਚ ਜਿੰਦਾਂ ਨੁੱਕਰ 'ਚ ਬੈਠੀ ਸੀ। ਉਹਦੇ ਗੱਜ ਗੱਜ ਖੁੱਲੇ ਲੰਮੇ ਵਾਲ, ਉਹਦੇ ਹੌਕੇ ਕੋਈ ਨਹੀਂ ਸੀ ਪੂੰਝ ਸਕਦਾ। ਮਹਾਰਾਣੀ ਜਿੰਦਾਂ ਦੇ ਮਨ ਨੇ ਆਵਾਜ਼ ਮਾਰ ਕੇ ਆਖਿਆ, ਜਿੰਦਾਂ, ਪੱਲੇ ਹੀ ਕੱਖ ਨਹੀਂ ਰਿਹਾ ਜੇ ਤੇਰੇ ਸਿਰ ਦਾ ਸਾਈਂ ਤੁਰ ਗਿਆ, ਤਾਂ ਹੀ ਉੱਠ, ਤੂੰ ਵੀ ਬਲਦੀ ਚਿਖਾ ਦੇ ਵਿੱਚ ਛਾਲ ਮਾਰ ਕੇ ਆਪਣੀ ਜ਼ਿੰਦਗੀ ਖਤਮ ਕਰ। ਇੰਨੀ ਸੋਚ ਕੇ ਮਹਾਰਾਣੀ ਜਿੰਦਾਂ ਉੱਠਣ ਲੱਗੀ ਆ। ਉਹਦੀ ਗੋਦੀ ਵਿੱਚ ਉਹਦਾ 9 ਮਹੀਨਿਆਂ ਦਾ ਪੁੱਤ ਦਲੀਪ ਸਿੰਘ ਹਿੱਲਿਆ। ਜਦੋਂ ਉਹਦਾ ਪੁੱਤ ਹਿੱਲਿਆ ਨਾ ਤੇ ਜਿੰਦਾਂ ਉੱਥੇ ਹੀ ਬਹਿ ਗਈ। ਉਹਨੇ ਆਖਿਆ, ਜਿੰਦਾਂ, ਤੇਰਾ ਪਤੀ ਮਰ ਗਿਆ ਤੇ ਜੇ ਤੂੰ ਵੀ ਸੜ ਕੇ ਸਵਾਹ ਹੋ ਗਈਓ ਤੇ ਤੇਰੇ ਪੁੱਤ ਦਾ ਰਹਿਣਾ ਕੱਖ ਨਹੀਂ ਆ। ਮਾਂ ਬਾਪ ਤੋਂ ਬਿਨਾਂ ਜ਼ਿੰਦਗੀ ਕਿਸੇ ਦੀ ਕੁਝ ਨਹੀਂ ਹੋਇਆ ਕਰਦੀ। ਇੱਕ ਬੰਨੇ ਪਤੀ ਦਾ ਸਿਵਾ ਬਲਦਾ ਵਾ ਤੇ ਮਹਾਰਾਣੀ ਜਿੰਦਾਂ ਆਪਣੇ ਪੁੱਤ ਨੂੰ ਘੁੱਟ ਕੇ ਦੋ ਗੱਲਾਂ। ਸੂਰਜ ਅਸਤ ਹੋ ਚੁੱਕਾ ਸੀ, ਸ਼ੇਰੇ ਪੰਜਾਬ ਦਾ ਸਿਵਾ ਠੰਡਾ ਹੋ ਚੁੱਕਾ ਸੀ। ਇੱਕ ਬੰਨੇ ਸੂਰਜ ਆਪਣੀ ਅਸਤ ਹੋਣ ਦੀ ਲਾਲੀ ਛੱਡ ਰਿਹਾ ਸੀ। ਦੂਰ ਬੈਠੀ ਮਹਾਰਾਣੀ ਜਿੰਦਾਂ ਆਪਣੇ ਦਲੀਪ ਸਿੰਘ ਨੂੰ ਵਾਰ-ਵਾਰ ਆਪਣੀ ਜੱਫੀ 'ਚ ਲੈਂਦੀ ਸੀ। ਉਹਨੇ ਤਾਂਹ ਨੂੰ ਵੇਖਿਆ ਤੇ ਮਨ ਹੀ ਮਨ ਸੋਚਿਆ, ਕਿਤੇ ਅੱਜ ਦਾ ਇਹ ਸੂਰਜ, ਪੰਜਾਬੀਆਂ ਦੇ ਰਾਜ ਭਾਗ ਦਾ ਸੂਰਜ ਵੀ ਕਿਤੇ ਆਖਰੀ ਨਾ ਹੋ ਜਾਵੇ। ਸਾਰੇ ਘਰਾਂ ਨੂੰ ਮੁੜੇ। ਪੰਜਾਬ ਦੀ ਮਹਾਰਾਣੀ, ਮਹਾਰਾਣੀ ਜਿੰਦ ਕੌਰਾਂ ਵੀ ਆਪਣੇ ਘਰ ਨੂੰ ਵਾਪਸ ਮੁੜਦੀ ਆ। ਫਿਰ ਇਸ ਤੋਂ ਬਾਅਦ ਇੱਕ ਦਰਦ ਭਰਿਆ ਕਾਂਡ ਸ਼ੁਰੂ ਹੁੰਦਾ ਹੈ। ਧਿਆਨ ਸਿੰਘ ਡੋਗਰਾ ਉਹ ਕਰੇਗਾ ਜਿਹੜਾ ਵੈਰੀ ਦੁਸ਼ਮਣ ਵੀ ਨਹੀਂ ਕਰਦਾ, ਜਿਸ ਥਾਲੀ 'ਚ ਖਾਧਾ ਉਸੇ ਥਾਲੀ 'ਚ ਛੇਕ ਕਰੇਗਾ। ਸ਼ੇਰੇ ਪੰਜਾਬ ਦਾ ਵੱਡਾ ਪੁੱਤ ਖੜਕ ਸਿੰਘ, ਇਸ ਤੋਂ ਬਾਅਦ ਹੁਣ ਜ਼ਹਿਰ ਦੇ ਕੇ ਮਾਰਨਾ ਧਿਆਨ ਸਿੰਘ ਡੋਗਰੇ ਨੇ। ਇਸ ਤੋਂ ਬਾਅਦ ਸ਼ੇਰੇ ਪੰਜਾਬ ਦਾ ਇੱਕ ਪੋਤਰਾ ਆਉਣਾ ਕੰਵਰ ਨੌ ਨਿਹਾਲ, ਉਹਦੇ ਸੰਸਕਾਰ ਉੱਤੇ ਉਹਦੀ ਡਿਉਢੀ ਦਾ ਛੱਜਾ ਸੁੱਟਿਆ ਜਾਊਗਾ।
ਉਸ ਤੋਂ ਬਾਅਦ ਆ ਮਹਾਰਾਣੀ ਜਿੰਦਾਂ ਦੀ, ਸ਼ੇਰੇ ਪੰਜਾਬ ਦੀ ਜਿਹੜੀ ਨੂੰਹ ਰਾਣੀ ਆ, ਉਹਨੂੰ ਧਿਆਨ ਸਿੰਘ ਡੋਗਰਾ ਪੱਥਰਾਂ ਦੇ ਨਾਲ ਮਰਵਾਵੇਗਾ, ਸਿਰ ਪਾੜ ਕੇ ਉਹਦਾ। ਫਿਰ ਉਹਦੀ ਜਿਹੜੀ ਪੋਤਰਿਓਂ ਨੂੰਹ ਆ ਮਹਾਰਾਜਾ ਰਣਜੀਤ ਸਿੰਘ ਦੀ, ਉਹ ਗਰਭਵਤੀ ਹੋਵੇਗੀ, ਉਹਨੂੰ ਜ਼ਹਿਰ ਦੇ ਕੇ ਉਹਦਾ ਗਰਭਪਾਤ ਕਰਵਾਇਆ ਜਾਵੇਗਾ। ਅੱਡੀਆਂ ਰਗੜ ਰਗੜ ਕੇ ਧਿਆਨ ਸਿੰਘ ਡੋਗਰਾ ਉਹਨੂੰ ਬੜੀ ਭੈੜੀ ਮੌਤ ਤੇ ਮਰਵਾਵੇਗਾ। 1839 ਚ ਸ਼ੇਰੇ ਪੰਜਾਬ ਗਿਆ, 1846 ਆਵੇਗਾ। ਪੂਰੇ 7 ਸਾਲਾਂ ਬਾਅਦ ਦਰਿਆ ਸਤਲੁਜ ਦੇ ਕੰਢੇ ਪਿੰਡ ਸਭਰਾਵਾਂ ਦੇ ਵਿੱਚ ਸ਼ਾਮ ਸਿੰਘ ਅਟਾਰੀ ਦੀ ਸ਼ਹਾਦਤ ਹੋਵੇਗੀ ਤੇ ਅੰਗਰੇਜ਼ ਪੂਰੇ 7 ਸਾਲਾਂ ਬਾਅਦ ਪੰਜਾਬ ਦੀ ਧਰਤੀ ਤੇ ਪੈਰ ਰੱਖੇਗਾ। ਠੀਕ ਹੈ ਜੀ, ਹੁਕਮ ਹੋਇਆ ਵਾ ਕਿ ਇੱਕ ਵਾਰ ਹੋਰ ਇੰਦਰਾ ਗਾਂਧੀ ਨੂੰ ਮਾਰਨ ਵਾਲੀ, ਜਦੋਂ ਸਮਾਂ ਪੂਰਾ ਹੋ ਜਾਵੇ, ਜੇ ਤੇ ਮੈਨੂੰ ਇਸੇ ਪ੍ਰਸੰਗ ਚੋਂ ਕਹਿੰਦੇ ਤੇ ਫਿਰ ਤਾਂ ਮੈਂ ਕਦੀ ਵੀ ਨਹੀਂ ਕਹਿਣੀ, ਕਿਉਂਕਿ ਜਦੋਂ ਚੈਪਟਰ ਕਲੋਜ਼ ਹੋ ਜਾਵੇ ਨਾ, ਫਿਰ ਉਹਨੂੰ ਨਵੇਂ ਸਿਰੋਂ ਰੀਓਪਨ ਨਹੀਂ ਕੀਤਾ ਜਾ ਸਕਦਾ। ਤੇ 15 ਮਿੰਟਾਂ ਦੇ ਵਿੱਚ ਮੈਂ ਕਦੀ ਨਹੀਂ ਸੀ ਕਰਨਾ। ਚਲੋ ਉਹਨਾਂ ਨੇ ਵੀਰਾਂ ਨੇ ਮੰਗ ਕੀਤੀ ਇੱਕ ਵਾਰ ਦੀ, ਮੈਂ 1 ਮਿੰਟ ਦਾ ਪ੍ਰਸੰਗ ਲੈਕਚਰ ਕਹਿਣਾ ਵਾ ਤੇ ਬਾਕੀ ਇਹਨਾਂ ਨੇ 2 ਮਿੰਟ ਦੀ ਵਾਰ ਕਹਿਣੀ ਆ। ਸਾਡੀ ਮਜਬੂਰੀ ਇਹ ਆ ਵੀ ਅਸੀਂ ਵਾਪਸ ਜਾਣਾ ਤੇ ਕੱਲ ਫੇਰ ਸਾਡੇ ਦੋ ਦੀਵਾਨ ਆ, ਸਿੱਧਾ ਹੀ ਰੋਪੜ ਜਾਵਾਂਗੇ ਆਪਣੇ ਅੰਮ੍ਰਿਤਸਰੋਂ, ਰੋਪੜ ਤੋਂ ਫੇਰ ਅਸੀਂ ਅੰਮ੍ਰਿਤਸਰ ਆਵਾਂਗੇ। ਬੁਲਾਰੇ ਦੀ ਆਪਣੀ ਇੱਕ ਮਜਬੂਰੀ ਆ, ਜੇ ਬੁਲਾਰਾ 5-7 ਘੰਟੇ ਆਰਾਮ ਨਾ ਨਾ ਕਰੇ, ਉਹ ਅਗਲੇ ਦੀਵਾਨ ਲਈ ਰਾਜੀ ਨਹੀਂ ਹੋ ਸਕਦਾ। ਤੇ ਜੇ ਇੱਕ ਦੀਵਾਨ ਵਾਲੇ ਆਖਣ ਵੀ ਸਾਨੂੰ ਰਾਜੀ ਕਰੀ ਜਾਓ, ਸਾਨੂੰ ਰਾਜੀ ਕਰੀ ਜਾਓ, ਤੇ ਜਿੰਨਾ ਅਗਲੇ ਬੰਨੇ ਪੈਸੇ ਦੇਣੇ ਆ ਤੇ ਉਹਨਾਂ ਨੇ ਆਖਣਾ ਵੀ ਸਾਡੇ ਲਈ ਆਹ ਲੈ ਕੇ ਆਏ ਜੇ, ਸਾਡੇ ਲਈ ਕੀ ਲੈ ਕੇ ਆਏ ਜੇ ਫਿਰ। ਇਸ ਕਰਕੇ ਗਵੱਈਏ ਦੀ ਇੱਕ ਮਜਬੂਰੀ ਆ, ਅਸੀਂ ਕਿਹੜੀ ਕਾਪੀ ਰੱਖੀ ਅਗਲੇ ਬੰਨੇ, ਜ਼ਬਾਨੀ ਤੇ ਚੱਲਣ ਡਏ ਆ। ਇਸ ਕਰਕੇ ਤੁਹਾਡਾ ਪਿਆਰ ਆ। ਮੈਂ ਇੱਕ ਵਾਰ ਕਹਿਣ ਲੱਗਾ ਕੇਵਲ ਤੇ ਕੇਵਲ ਜੂਨ 1984 ਦਾ ਘੱਲੂਘਾਰਾ, ਇੰਦਰਾ ਗਾਂਧੀ ਦੀ ਮੌਤ, ਉਹ ਕਹਿਣ ਵਾਸਤੇ ਮੈਨੂੰ ਹੁਕਮ ਹੋਇਆ ਵਾ। ਆਓ ਤੱਕੋ, ਸਰਦਾਰ ਸਤਵੰਤ ਸਿੰਘ ਤੇ ਬੇਅੰਤ ਸਿੰਘ ਨੇ ਉਹ ਜ਼ਿੰਮੇਵਾਰੀ ਚੁੱਕੀ। ਜਦੋਂ ਕੌਮ ਦੀ ਲੱਥੀ ਪੱਗ ਸਿਰ ਤੇ ਰੱਖਣੀ ਹੋਵੇ, ਫਿਰ ਜ਼ਿੰਮੇਵਾਰੀਆਂ ਚੁੱਕਣ ਵਾਲੇ ਬੰਦੇ ਆਮ ਨਹੀਂ ਹੁੰਦੇ, ਉਹਨਾਂ ਉੱਤੇ ਗੁਰੂ ਦੀ ਕਲਾ ਵਰਤਦੀ ਆ। ਕਲਾ ਕਿਸੇ ਨੂੰ ਪੁੱਛ ਕੇ ਨਹੀਂ ਵਰਤਦੀ ਹੁੰਦੀ, ਜਿਨ੍ਹਾਂ ਤੇ ਕਲਾ ਵਰਤਦੀ ਆ ਉਹਨਾਂ ਉੱਤੇ ਫਿਰ ਗੁਰੂ ਦੀ ਕਿਰਪਾ ਹੁੰਦੀ ਆ। ਕਲਾ ਤੁਸੀਂ ਵਰਤਦੀ ਵੇਖੀ ਆ 4 ਜੂਨ ਨੂੰ ਸਰਬਜੀਤ ਸਿੰਘ ਦਾ ਜਿੱਤ ਜਾਣਾ, ਭਾਈ ਅੰਮ੍ਰਿਤਪਾਲ ਸਿੰਘ ਦਾ ਜਿੱਤ ਜਾਣਾ, ਇਹ ਕਲਾ ਵਰਤਦੀ ਆ। ਜਿਨ੍ਹਾਂ ਨੂੰ ਲੋਕੀ ਅੱਤਵਾਦੀ ਵੱਖਵਾਦੀ ਕਹਿੰਦੇ ਆ, ਅੱਤਵਾਦੀ ਬੰਦੇ 2-2 ਲੱਖ ਦੇ ਮਾਰਜਨ ਨਾਲ ਨਹੀਂ ਜਿੱਤਦੇ ਹੁੰਦੇ ਕਦੀ, ਏਡੇ ਵੱਡੇ ਫਰਕ ਨਾਲ ਨਹੀਂ ਜਿੱਤਦੇ ਹੁੰਦੇ। ਜ਼ਿੰਮੇਵਾਰੀ ਚੁੱਕੀ ਸਤਵੰਤ ਸਿੰਘ ਤੇ ਬੇਅੰਤ ਸਿੰਘ ਨੇ। ਅਰਦਾਸਾ ਸੋਧਿਆ, ਸੱਚੇ ਪਾਤਸ਼ਾਹ ਕਰ ਕਿਰਪਾ ਹੋ ਨੇੜੇ, ਜਿਹਨੇ ਤੇਰਾ ਤਖਤ ਢਾਇਆ ਏ 90% ਕੁਰਬਾਨੀਆਂ ਦੇਣ ਵਾਲੀ ਕੌਮ ਦੀ ਪੱਤ ਤਿੱਖੜ ਦੁਪਹਿਰੇ ਲਾਹੀ ਆ, ਉਹਨੂੰ ਨਰਕਾਂ ਦੇ ਰਾਹ ਪਾਵਾਂਗੇ। ਦਿਨ ਚੜ੍ਹਿਆ 31 ਅਕਤੂਬਰ ਦਾ। ਇੰਦਰਾ ਗਾਂਧੀ ਜਿਸ ਦਰਵਾਜ਼ੇ ਵਿੱਚੋਂ ਲੰਘ ਕੇ ਜਾਂਦੀ ਆ, ਉਹ ਮੇਨ ਐਂਟਰੀ ਦਰਵਾਜ਼ਾ ਸਰਦਾਰ ਬੇਅੰਤ ਸਿੰਘ ਖੋਲ੍ਹਦਾ ਹੁੰਦਾ ਸੀ, ਇੰਸਪੈਕਟਰ ਸੀ ਉਹ। ਉਹਦੇ ਬਿਲਕੁਲ ਸਾਹਮਣੇ ਸਰਦਾਰ ਸਤਵੰਤ ਸਿੰਘ ਖਲੋਤਾ ਵਾ। ਅੱਗੋਂ ਪਿੱਛੋਂ ਸਤਵੰਤ ਸਿੰਘ ਉਹਦੇ ਸਾਹਮਣੇ ਨਹੀਂ ਸੀ ਹੁੰਦਾ, ਸਤਵੰਤ ਸਿੰਘ ਦੀ ਡਿਊਟੀ ਬਹੁਤ ਪਿੱਛੇ ਹੁੰਦੀ ਸੀ। ਪਰ ਉਹਨੇ ਬੇਅੰਤ ਸਿੰਘ ਨੂੰ ਕਹਿ ਕੇ ਡਿਊਟੀ ਨੇੜੇ ਲਵਾਈ ਸੀ ਵੀ ਜੇ ਤੇਰੇ ਹੱਥੋਂ ਬਚ ਗਈ ਤੇ ਫਿਰ ਛੱਡਣੀ ਮੈਂ ਵੀ ਨਹੀਂ, ਯੋਗਦਾਨ ਮੈਂ ਵੀ ਪਾਉਣਾ ਹੈ। ਪੇਟ ਖਰਾਬ ਦਾ ਬਹਾਨਾ ਲਾ ਕੇ ਸਤਵੰਤ ਸਿੰਘ ਅੱਗੇ ਡਿਊਟੀ ਲੈ ਆਇਆ। ਹੁਣ ਸਤਵੰਤ ਸਿੰਘ ਤੇ ਬੇਅੰਤ ਸਿੰਘ ਇਕੱਠੇ ਹੋਏ। ਇੰਦਰਾ ਗਾਂਧੀ ਉਹ ਆ ਜਿਹਨੂੰ ਜੂਨ 1984 ਦੇ ਘੱਲੂਘਾਰੇ ਤੋਂ ਬਾਅਦ ਆ ਸੁੱਝ ਗਿਆ ਸੀ ਕਿ ਬਹੁਤ ਛੇਤੀ ਕੁਝ ਵੱਡਾ ਹੋਣ ਵਾਲਾ ਹੈ। ਜਦੋਂ ਪਰੇਸ਼ਾਨ ਹੁੰਦੀ ਸੀ ਨਾ, ਕਸ਼ਮੀਰ ਵਿੱਚ ਇੱਕ ਦਰਗਾਹ ਵਾ, ਉੱਥੇ ਉਹ ਮੱਥਾ ਟੇਕਣ ਜਾਂਦੀ ਸੀ। ਉਸ ਦਰਗਾਹ ਦੇ ਉਹਦੇ ਹੱਥੋਂ ਪ੍ਰਸ਼ਾਦ ਡਿੱਗਾ, ਉਹਨੇ ਕੋਲ ਖਲੋਤੇ ਅਫਸਰ ਨੂੰ ਆਖਿਆ ਅਪਸ਼ਗਨ ਹੋ ਗਿਆ ਤੇ ਮੈਨੂੰ ਇਉਂ ਜਾਪਦਾ ਵੀ ਬਹੁਤ ਛੇਤੀ ਬਹੁਤ ਕੁਝ ਤੇ ਉਹ ਹੋਣ ਵਾਲਾ ਵਾ ਜਿਹੜਾ ਅੱਜ ਤੱਕ ਕਿਤੇ ਨਹੀਂ ਹੋਇਆ। ਪਰ ਉਹਨੂੰ ਕੀ ਪਤਾ ਸੀ ਤੇਰਾ ਵੈਰ ਕਿੰਨਾ ਨਾ ਪੈ ਚੁੱਕਾ ਵਾ। ਇਹ ਸੇਵਾਦਾਰ ਵੀ ਵੱਡੇ ਆ, ਸ਼ਹੀਦ ਵੀ ਵੱਡੇ ਆ, ਸੰਤ ਵੀ ਵੱਡੇ ਆ, ਤੇ ਸਿੱਖਾਂ ਦੇ ਨਾਲ ਜੇ ਵੈਰ ਕਮਾਈਏ ਤੇ ਫਿਰ ਬਦਲਾ ਲੈਣਾ ਵੀ ਇਹਨਾਂ ਨੂੰ ਹੀ ਆਉਂਦਾ ਵਾ। ਬਦਲਾ ਲੈਣਾ ਵਾਕਈ ਸਿੱਖਾਂ ਨੂੰ ਆਇਆ ਦੁਨੀਆ ਤੇ। ਟੀਸੀ ਵਾਲਾ ਬੇਰ, ਜਿਹਨੂੰ ਆਪਾਂ ਕਹਿੰਦੇ ਨਾ ਆਮ ਪੇਂਡੂ ਭਾਸ਼ਾ 'ਚ ਸਿਰੇ ਦਾ ਬੰਦਾ, ਇਹਨੂੰ ਕਹਿੰਦੇ ਬਦਲਾ ਲੈਣਾ। ਬਦਲੇ ਨਿਆਣੇ ਮਾਰ ਕੇ ਨਹੀਂ ਲਈਦੇ, ਬਦਲੇ ਬਜ਼ੁਰਗ ਮਾਰ ਕੇ ਨਹੀਂ ਲਈਦੇ, ਬਦਲੇ ਬੀਬੀਆਂ ਦੇ ਕਤਲ ਕਰਕੇ ਨਹੀਂ ਲਏ ਜਾਂਦੇ, ਬਦਲੇ ਲਏ ਜਾਂਦੇ ਜੋ ਕਰੇਗਾ ਸੋ ਭਰੇਗਾ। ਛੋਟੇ ਸਾਹਿਬਜ਼ਾਦਿਆਂ ਦਾ ਬਦਲਾ ਬਾਬਾ ਬੰਦਾ ਸਿੰਘ ਬਹਾਦਰ ਨੇ ਵਜ਼ੀਰ ਖਾਨ ਨੂੰ ਵੈੜਕਿਆਂ ਦੇ ਮਗਰ ਪਾ ਕੇ ਧੂ ਕੇ ਵਿਖਾਇਆ ਸੀ। ਬਲਦਾਂ ਦੇ ਮਗਰ, ਆਮ ਭਾਸ਼ਾ 'ਚ ਆਪਾਂ ਵਹਿੜਕੇ ਕਹਿ ਦਿੰਦੇ ਸਾਡੇ ਮਾਝੇ ਵਾਲੇ, ਵਹਿੜਕਿਆਂ ਦੇ ਮਗਰ ਪਾ ਕੇ ਧੂ ਕੇ ਵਿਖਾਇਆ। ਗੱਲ ਮੱਸੇ ਰੰਗੜ ਦੀ ਆਈ, ਸਿੱਖ ਚਾਹੁੰਦੇ ਤੇ ਮੱਸੇ ਰੰਗੜ ਦਾ ਸਾਰਾ ਪਿੰਡ ਫੂਕ ਦਿੰਦੇ, ਪਰ ਜੋ ਕਰੇਗਾ ਸੋ ਭਰੇਗਾ। ਮੱਸੇ ਰੰਗੜ ਦਾ ਸਿਰ ਤਿੱਖੜ ਦੁਪਹਿਰੇ ਪੰਥ ਨੇ ਵੱਢ ਕੇ ਪੰਥ ਦੀ ਝੋਲੀ ਚ ਪਾਤਾ। ਵੱਡੇ ਘੱਲੂਘਾਰੇ ਦਾ ਬਦਲਾ ਸਰਹੰਦ ਦੇ ਸੂਬੇਦਾਰ ਜੈਨ ਖਾਨ ਨੂੰ ਜੱਸਾ ਸਿੰਘ ਆਹਲੂਵਾਲੀਏ ਨੇ ਮਾਰ ਕੇ ਲਿਆ ਸੀ। ਬੰਦਾ ਉਹ ਵੀ ਟੌਪ ਦਾ ਹੀ ਮਾਰਿਆ ਸੀ। ਬਦਲਾ ਲਈਦਾ ਕਿੱਦਾਂ ਵਾ, ਸਰਦਾਰ ਊਧਮ ਸਿੰਘ ਨੂੰ ਪੁੱਛ ਲਓ।
21 ਸਾਲ ਲੱਗੇ, 21 ਸਾਲ। ਜਦੋਂ ਗੱਲ ਹੰਨੇ ਬੰਨੇ ਦੀ ਹੋਵੇ ਨਾ, ਤੇ 21-21 ਸਾਲ ਵੀ ਉਡੀਕ ਲਈਦਾ, ਤੇ ਬੰਦੇ ਲੱਭਣ ਵਾਲੇ ਇੰਗਲੈਂਡ ਜਾ ਕੇ ਵੀ ਬੰਦਾ ਲੱਭ ਲੈਂਦੇ ਹੁੰਦੇ ਆ। ਸਿੱਖਾਂ ਵਰਗਾ ਬਦਲਾ ਨਹੀਂ ਕੋਈ ਲੈ ਸਕਦਾ, ਐਨ ਟੀਸੀ ਵਾਲਾ ਫੇਰ। ਜੇ ਬਦਲੇ ਦੀ ਗੱਲ ਕਰਨੀ ਆ ਤੇ ਭਾਈ ਸੁਖੇ ਜਿੰਦੇ ਨੂੰ ਪੁੱਛੋ, ਜਰਨਲ ਵੈਦੇ ਦੀਆਂ ਮਰੂਤੀਆਂ ਫਿਰ ਬਾਜ਼ੀਆਂ ਪਾਉਂਦੀ ਸੀ ਪੂਨੇ ਦੀ ਧਰਤੀ ਦੇ ਉੱਤੇ। ਤੇ ਇੱਕ ਬਦਲਾ ਮੈਂ ਤੁਹਾਡੇ ਸਾਹਮਣੇ ਉਹ ਰੱਖਣ ਲੱਗਾ ਜਿਸ ਬਦਲੇ ਵਰਗਾ ਬਦਲਾ ਕੋਈ ਨਹੀਂ। ਸਿੱਖਾਂ ਨੇ ਆਪਣੇ ਜਿਉਂਦੇ ਹੋਣ ਦਾ ਸਬੂਤ ਦਿੱਤਾ। ਵੇਖੋ, ਉਹਨਾਂ ਦੇ ਘੱਟ ਨਹੀਂ ਕੀਤੀ, ਸਾਡਾ ਤਖਤ ਢਾਹ ਤਾ, ਬੱਚੇ ਮਾਰ ਦਿੱਤੇ, ਖਜ਼ਾਨਾ ਲੁੱਟ ਲਿਆ, ਗ੍ਰੰਥ ਸਾੜ ਦਿੱਤੇ। ਪਰ ਜੇ ਕਿਤੇ ਵਿੱਚ ਸਤਵੰਤ ਸਿੰਘ ਤੇ ਬੇਅੰਤ ਸਿੰਘ ਦਾ ਚੈਪਟਰ ਨਾ ਜੁੜਦਾ, ਅੱਜ ਅਸੀਂ ਹਿੱਕ ਚੌੜੀ ਕਰਕੇ ਨਹੀਂ ਸੀ ਤੁਰਨਾ, ਸਾਨੂੰ ਨੀਵੇਂ ਹੋ ਕੇ ਤੁਰਨਾ ਪੈਣਾ ਸੀ। ਹੁਣ ਜਿੱਥੇ ਇੰਦਰਾ ਗਾਂਧੀ ਦੀ ਗੱਲ ਚੱਲਦੀ ਆ, ਮੁੱਛਾਂ ਨੂੰ ਵੱਟ ਦੇ ਕੇ ਕਹਿੰਦੇ ਜੇ ਨਾ ਸਾਡੇ ਕੋਲ ਸਤਵੰਤ ਸਿੰਘ ਬੇਅੰਤ ਸਿੰਘ ਹੈਗਾ ਵਾ, ਆਹ ਹੁੰਦੀ ਬੰਦਿਆਂ ਦੀ ਗੱਲ। ਸਤਵੰਤ ਸਿੰਘ ਬੇਅੰਤ ਸਿੰਘ ਸਾਹਮਣੇ ਖਲੋਤੇ, ਇੰਦਰਾ ਗਾਂਧੀ ਆਪਣੇ ਮਹਿਲਾਂ 'ਚ ਤਿਆਰ ਹੋਵੇ। ਅੱਜ ਉਹਦੀ ਇੰਟਰਵਿਊ ਹੋਣੀ ਆ, ਇਟਲੀ ਤੋਂ ਮੀਡੀਆ ਚੱਲ ਕੇ ਆਇਆ ਵਾ ਤੇ ਦੁਨੀਆ ਭਰ ਦੇ ਮੀਡੀਏ ਨੇ ਇੰਦਰਾ ਗਾਂਧੀ ਨੂੰ ਕਵਰ ਕਰਨਾ। ਤੇ ਇੰਦਰਾ ਗਾਂਧੀ ਨੂੰ ਇਹ ਸੀ ਵੀ ਮੈਂ ਅੱਗੇ ਨਾਲੋਂ ਜ਼ਿਆਦੀ ਸੋਹਣੀ ਲੱਗਾ, ਲੋਕਾਂ ਦੇ ਕੈਮਰੇ, ਦੁਨੀਆ ਦੇ ਕੈਮਰੇ ਮੇਰੇ ਉੱਤੇ ਫੋਕਸ ਕਰਨ। ਵੈਸੇ ਵੀ ਜਦੋਂ ਬੱਕਰੇ ਨੂੰ ਹਲਾਲ ਕਰਨਾ ਹੋਵੇ ਤੇ ਨਵ੍ਹਾ ਧਵਾ ਥੋੜ੍ਹਾ ਵਧੀਆ ਲਈਦਾ। ਇੰਦਰਾ ਗਾਂਧੀ ਆਪਣੀ ਬਿਊਟੀ ਪਾਰਲਰ ਵਾਲੀ ਨੂੰ ਆਂਹਦੀ ਵੀ ਰੀਝ ਵਾਹਵਾ ਲਾਈਂ ਮੇਰੇ ਤੇ, ਅੱਗੇ ਨਾਲੋਂ ਜ਼ਿਆਦਾ ਮੇਕਅਪ ਕਰੀਂ, ਦੁਨੀਆ ਨੇ ਵੇਖਣਾ ਮੈਨੂੰ, ਮੈਂ ਸੋਹਣੀ ਲੱਗਣੀ ਚਾਹੀਦੀ ਆ। ਉਹ ਘੁੰਮ ਘੁੰਮ ਕੇ ਸ਼ੀਸ਼ੇ ਦੇ ਅੱਗੇ ਆਵੇ, ਘੁੰਮ ਘੁੰਮ ਕੇ। ਫਿਰ ਇੱਕ ਸਮਾਂ ਆਇਆ ਜਦੋਂ ਇੰਦਰਾ ਗਾਂਧੀ ਆਪਣੀ ਪਾਰਲਰ ਵਾਲੀ ਨੂੰ ਕਹਿੰਦੀ, ਮੈਂ ਕਿੱਦਾਂ ਦੀ ਲੱਗਦੀ ਆ, ਮੈਂ ਕਿੱਦਾਂ ਦੀ ਲੱਗ ਰਹੀ ਆ? ਤੇ ਪਾਰਲਰ ਵਾਲੀ ਕਹਿੰਦੀ, "Madam, you looks so beautiful today, ਤੁਸੀਂ ਬਹੁਤ ਸੋਹਣੇ ਲੱਗ ਰਹੇ ਹੋ, ਤੁਹਾਨੂੰ ਕਿਤੇ ਨਜ਼ਰ ਨਾ ਲੱਗ ਜਾਵੇ।" ਇੰਦਰਾ ਗਾਂਧੀ ਦੀ ਜਾਣੇ ਬਲਾ, ਮੈਂ ਸੋਹਣੀ ਵਾਕਈ ਇੰਨੀ ਲੱਗ ਰਹੀ ਆ, ਧਰਮਰਾਜ ਲਾਵਾਂ ਲੈਣ ਨੂੰ ਪੌੜੀਆਂ 'ਚ ਹੀ ਖਲੋਤਾ ਮੇਰੇ ਨਾਲ। ਇੰਦਰਾ ਗਾਂਧੀ ਆਪਣੀ ਕੋਠੀ ਦੀਆਂ ਪੌੜੀਆਂ ਉਤਰਦੀ ਆਵੇ, ਉਤਰਦੀ ਆਵੇ, ਸਲੂਟ ਵੱਜਦੇ ਆਉਣ। ਦੂਰੋਂ ਆਉਂਦਿਆਂ ਵੇਖਿਆ ਸਤਵੰਤ ਸਿੰਘ ਤੇ ਬੇਅੰਤ ਸਿੰਘ ਨੇ। ਅੱਖਾਂ ਨਾਲ ਅੱਖਾਂ ਮਿਲੀਆਂ, ਦਿਲ ਨਾਲ ਦਿਲ ਮਿਲਿਆ, ਆਤਮਾ ਨਾਲ ਆਤਮਾ ਮਿਲੀ। ਦੋਵਾਂ ਬਹਾਦਰਾਂ ਨੇ ਫੈਸਲਾ ਕੀਤਾ, ਸੱਚੇ ਪਾਤਸ਼ਾਹ, ਮਰਨਾ ਪ੍ਰਵਾਨ ਆ, ਪਰ ਇੰਦਰਾ ਗਾਂਧੀ ਬਚ ਕੇ ਨਹੀਂ ਜਾਣੀ ਚਾਹੀਦੀ। ਚਲਦੀ ਚਲਦੀ ਇੰਦਰਾ ਗਾਂਧੀ ਬਿਲਕੁਲ ਨੇੜੇ ਆਈ। ਇੱਕ ਹੱਥ ਦੇ ਨਾਲ ਸਰਦਾਰ ਬੇਅੰਤ ਸਿੰਘ ਨੇ ਸਲੂਟ ਮਾਰਿਆ, ਦੂਜੇ ਹੱਥ ਦੇ ਨਾਲ ਦਰਵਾਜ਼ਾ ਖੋਲ੍ਹਿਆ, ਫਿਰ ਉਸੇ ਹੱਥ ਨੂੰ ਮਾਊਜ਼ਰ ਤੇ ਖੜਿਆ। ਉਹਨੇ ਕੱਢ ਕੇ ਰਿਵਾਲਵਰ ਕਰਕੇ ਸਿੱਧਾ, ਪਾ ਕੇ ਮੱਥੇ ਤੇ ਗੈਰਤ ਦੀ ਤਿਊੜੀ, ਲਿਆ ਕੇ ਅੱਖਾਂ ਵਿੱਚ ਲਾਲੀ, ਸ਼੍ਰੀਮਤੀ ਇੰਦਰਾ ਗਾਂਧੀ ਫਿਲਟਰ ਵਰਗੀ ਕਰਕੇ ਧਰਤੀ ਦੇ ਉੱਤੇ। ਸਮਾਪਤੀ ਆ, ਹੋਈਆਂ ਭੁੱਲਾਂ ਚੁੱਕਾਂ ਦੀ ਮੁਆਫੀ।
ਧੰਨਵਾਦ ਗੁਰੂ ਕੀ ਸਨਮਾਨਯੋਗ ਸੰਗਤ ਦਾ। ਦੋ ਦੀਵਾਨਾਂ 'ਚ ਹਾਜ਼ਰੀ ਭਰਦਿਆਂ ਏਕ ਨਹੀਂ ਅਨੇਕਾਂ ਹੀ ਅਸੀਂ ਗਲਤੀਆਂ ਕੀਤੀਆਂ ਨੇ। ਸੰਗਤ ਬਖਸ਼ਣਯੋਗ ਏ, ਗੁਰੂ ਪਾਤਸ਼ਾਹ ਬਖਸ਼ਣਯੋਗ ਨੇ। ਧੰਨਵਾਦ ਕਰਦਾ ਹਾਂ ਗੁਰੂ ਕੀ ਸਨਮਾਨਯੋਗ ਸੰਗਤ ਦਾ, ਸਾਰੀ ਪ੍ਰਬੰਧਕ ਕਮੇਟੀ ਦਾ, ਪ੍ਰਧਾਨ ਜੀ ਉਹਨਾਂ ਦਾ, ਸਟੇਜ ਸੈਕਟਰੀ ਸਾਹਿਬ ਭਾਈ ਸਾਹਿਬ ਭਾਈ ਬਲਵੰਤ ਸਿੰਘ ਜੀ, ਵੱਡੀਆਂ ਜ਼ਿੰਮੇਵਾਰੀਆਂ ਤੁਸੀਂ ਨਗਰ ਵੱਲੋਂ ਉਹਨਾਂ ਦੀ ਝੋਲੀ 'ਚ ਪਾਈਆਂ ਨੇ। ਸਾਰੇ ਮੇਲੇ ਦਾ ਇੱਕੋ ਹੀ ਕੰਮ ਹੁੰਦਾ ਵੀ ਸਟੇਜ ਸੈਕਟਰੀ ਦਾ ਪ੍ਰਬੰਧ ਕਿੱਦਾਂ ਦਾ, ਸਟੇਜ ਉਹਨੇ ਕਿੱਦਾਂ ਚਲਾਉਣੀ ਹੈ। ਸੋ ਬਹੁਤ ਸੂਝਵਾਨ ਹੱਥਾਂ ਵਿੱਚ ਤੁਸੀਂ ਇਹ ਜ਼ਿੰਮੇਵਾਰੀ ਦਿੱਤੀ ਆ, ਬੜੇ ਸੁਚੱਜੇ ਢੰਗ ਨਾਲ ਉਹਨਾਂ ਨੇ ਸਟੇਜ ਨੂੰ ਨਿਭਾਇਆ ਹੈ। ਗੁਰੂ ਕਿਰਪਾ ਕਰੇ। ਧੰਨਵਾਦ ਕਰਦਾ ਹਾਂ ਸਾਰੇ ਸਤਿਕਾਰਯੋਗ ਵੀਰਾਂ ਦਾ। ਫਿਰ ਕਿਤੇ ਜ਼ਿੰਦਗੀ 'ਚ ਮੌਕਾ ਬਣਿਆ ਆਪ ਜੀ ਦੇ ਦਰਸ਼ਨ ਦਿਦਾਰੇ ਜ਼ਰੂਰ ਕਰਾਂ।